ਗੁਰੂ ਪਿਆਰੇ ਸਰੋਤਿਓ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਕੀਰਤਨ ਦੀ ਸ਼ੈਲੀ ਨੂੰ ਲੈ ਕੇ ਬਹੁਤ ਸਾਰਾ ਮਸਲਾ ਉੱਠਿਆ ਹੋਇਆ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਇੱਕ ਸਰਕੂਲੇਸ਼ਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਕੀਰਤਨ ਕਰਨ ਦੇ ਸਬੰਧ ਨੂੰ ਲੈ ਕਰਕੇ ਕੁਝ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਇਸ ਦੇ ਤਹਿਤ ਗਿਆਨੀ ਰਣਜੀਤ ਸਿੰਘ ਨੇ ਬੰਗਲਾ ਸਾਹਿਬ ਗੁਰਦੁਆਰੇ ਤੋਂ ਕਥਾ ਕਰਦਿਆਂ ਹੋਇਆਂ ਵੀ ਕੀਰਤਨੀ ਸਿੰਘਾਂ ਨੂੰ ਕੁਝ ਗੱਲਾਂ ਸਾਂਝੀਆਂ ਕੀਤੀਆਂ ਸਨ ਔਰ ਉਸ ਗੱਲਾਂ ਨੂੰ ਲੈ ਕਰਕੇ ਇਸ ਦੇ ਉੱਤਰ ਦੇ ਵਿੱਚ bhai manpreet singh kanpuri ਨੇ ਵੀ ਕੁਝ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਪੱਖ ਰੱਖਿਆ ਗਿਆ ਹੈ, ਪਰੰਤੂ ਮਨਪ੍ਰੀਤ ਸਿੰਘ ਵੱਲੋਂ ਜੋ ਪੱਖ ਰੱਖਿਆ ਗਿਆ ਹੈ ਉਸ ਨੂੰ ਬਿਲਕੁਲ ਹੀ ਭਾਈ ਰਣਜੀਤ ਸਿੰਘ ਦੇ ਪੱਖ ਤੋਂ ਉਲਟ ਗੱਲ ਲੈ ਕੇ ਚਲੇ ਗਏ। ਉਹਨਾਂ ਨੇ ਮਿਸ਼ਨਰੀਆਂ, ਟਕਸਾਲੀਆਂ ਅਤੇ ਹੋਰ ਸੰਸਥਾਂ ਦੇ ਵਿੱਚ ਪਾੜ ਪਾਉਣ ਦੀ ਗੱਲ ਜਿਹੜੀ ਹੈ ਉਹ ਕਰਕੇ ਸਾਰਿਆਂ ਦੇ ਸਾਹਮਣੇ ਰੱਖ ਦਿੱਤੀ ਗਈ। ਉਹਨਾਂ ਨੇ ਦਸਮ ਗ੍ਰੰਥ ਨੂੰ ਵਿੱਚ ਲੈ ਆਂਦਾ ਗਿਆ ਤੇ ਹੋਰ ਰਚਨਾਵਾਂ ਨੂੰ ਉਹ ਗੱਲ ਕਰਦੇ ਨਜ਼ਰ ਆ ਰਹੇ ਨੇ ਵੀਡੀਓ ਦੇ ਵਿੱਚ। ਸੋ ਜਦੋਂ ਆਪਾਂ ਕੀਰਤਨ ਦੇ ਸਬੰਧ ਦੇ ਵਿੱਚ ਗੱਲ ਕਰਦੇ ਹਾਂ ਤੇ ਇਸ ਸਬੰਧ ਦੇ ਵਿੱਚ ਰਹਿਤ ਮਰਿਆਦਾ ਕੀ ਕਹਿੰਦੀ ਹੈ, delhi commetti ਨੇ ਕੀ ਆਦੇਸ਼ ਜਾਰੀ ਕੀਤਾ ਹੈ ਕੀਰਤਨੀ ਸਿੰਘਾਂ ਦੇ ਵਾਸਤੇ ਤੇ ਭਾਈ ਕਾਹਨ ਸਿੰਘ ਨਾਭਾ ਵਿਦਵਾਨ ਕੀ ਕਹਿੰਦੇ ਨੇ, ਇਹਨਾਂ ਸਾਰੇ ਪੱਖਾਂ ਤੋਂ ਆਪਾਂ ਜਾਣਾਂਗੇ ਇਸ ਵੀਡੀਓ ਦੇ ਵਿੱਚ। ਆਪ ਜੀ ਨੇ ਅੰਤ ਤੱਕ ਬਣੇ ਰਹਿਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਗੁਰਮਤਿ ਪ੍ਰਚਾਰ ਵਾਸਤੇ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਆਪ ਜੀ ਨੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸੋ ਸਭ ਤੋਂ ਪਹਿਲਾਂ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚਿੱਠੀ ਕੱਢੀ ਹੈ, ਆਪਾਂ ਉਹਦੀ ਗੱਲ ਕਰਦੇ ਹਾਂ। ਦਿੱਲੀ ਦੇ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੀ ਸੇਵਾ ਸੰਭਾਲ ਜੋ ਸੰਗਤ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ ਗਈ ਹੈ, ਇਹ ਸਾਰੀ ਸੇਵਾ ਸੰਭਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਹੀ ਕੀਤੀ ਜਾ ਰਹੀ ਹੈ। ਕੀਰਤਨ ਦੀ ਵਿਧੀ ਵੀ ਸ਼੍ਰੀ ਦਰਬਾਰ ਸਾਹਿਬ ਅਨੁਸਾਰ ਹੀ ਹੋਣੀ ਚਾਹੀਦੀ ਹੈ। ਕੀਰਤਨ ਸਮੇਂ ਨਿਰੋਲ ਕੀਰਤਨ ਹੀ ਕੀਤਾ ਜਾਵੇ, ਨਾ ਕਿ ਕਥਾ ਜਾਂ ਸਿਮਰਨ ਕੀਤਾ ਜਾਵੇ। ਸਿਮਰਨ ਦਾ ਸਮਾਂ ਵੱਖਰਾ ਹੋਵੇਗਾ। ਕੀਰਤਨੀ ਸਿੰਘ ਆਸਾ ਕੀ ਵਾਰ, ਬਿਲਾਵਲ ਕੀ ਚੌਂਕੀ, ਸੋਦਰ ਦੀ ਚੌਂਕੀ ਅਤੇ ਆਰਤੀ ਦੀ ਚੌਂਕੀ ਸਮੇਂ ਨਿਰਧਾਰਤ ਰਾਗਾਂ ਅਨੁਸਾਰ ਹੀ ਕੀਰਤਨ ਕਰਨਗੇ। ਬਾਣੀ ਕੰਠ ਹੋਵੇ, ਬਾਜੇ ਉੱਪਰ ਮੋਬਾਈਲ ਨਾ ਰੱਖਿਆ ਜਾਵੇ ਅਤੇ ਸਾਰੇ ਕੀਰਤਨੀ ਸਿੰਘਾਂ ਨੂੰ ਪੰਥ ਪ੍ਰਵਾਨਿਤ ਪਹਿਰਾਵਾ ਰੱਖਣਾ ਜ਼ਰੂਰੀ ਹੋਵੇਗਾ। ਕਥਾ ਵਿਚਾਰ ਕਰਦੇ ਸਮੇਂ ਗੁਰਬਾਣੀ ਅਤੇ ਸਿੱਖ ਇਤਿਹਾਸ ਦੀ ਪ੍ਰਮੁੱਖਤਾ ਹੋਣੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿਰੁੱਧ ਬੋਲਣ ਸਖਤ ਮਨਾ ਹੋਵੇਗਾ। ਜੋ ਸ਼ਬਦ ਪੜ੍ਹਿਆ ਗਿਆ ਹੈ ਉਸ ਦੀ ਕਥਾ ਸੰਪੂਰਨ ਕਰਨੀ ਹੈ। ਘੱਟੋ ਘੱਟ ਤੀਹ ਮਿੰਟ ਸ਼ਬਦ ਵਿਚਾਰ ਵਿੱਚ ਲਾਉਣੇ ਜ਼ਰੂਰੀ ਹਨ। ਆਪਣਾ ਸਪਸ਼ਟੀਕਰਨ ਸਟੇਜ ਦੇ ਦੇਣ ਦੀ ਖੇਚਲ ਨਾ ਕੀਤੀ ਜਾਵੇ। ਇਹ ਚਿੱਠੀ ਜਿਹੜੀ ਹੈ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਘੱਲੀ ਗਈ ਹੈ। ਜਦੋਂ ਆਪਾਂ ਰਹਿਤ ਮਰਿਆਦਾ ਦੇ ਅਨੁਸਾਰ ਗੱਲ ਕਰਦੇ ਹਾਂ ਤਾਂ ਰਹਿਤ ਮਰਿਆਦਾ ਦੇ ਵਿੱਚ ਕੀਰਤਨ ਦੇ ਸੰਬੰਧ ਵਿੱਚ ਆਦੇਸ਼ ਹੈ ਕਿ ਸੰਗਤ ਵਿੱਚ ਕੀਰਤਨ ਕੇਵਲ ਸਿੱਖ ਹੀ ਕਰ ਸਕਦਾ ਹੈ। ਦੋ ਨੰਬਰ ਦੇ ਉੱਤੇ ਦਰਜ ਹੈ ਵੀ ਕੀਰਤਨ ਗੁਰਬਾਣੀ ਨੂੰ ਰਾਗਾਂ ਵਿੱਚ ਉਚਾਰਨ ਕਰਨ ਨੂੰ ਕਹਿੰਦੇ ਹਨ। ਨੰਬਰ ਤਿੰਨ ਤੇ ਹੈ ਸੰਗਤ ਵਿੱਚ ਕੀਰਤਨ ਕੇਵਲ ਗੁਰਬਾਣੀ ਜਾਂ ਇਸ ਦੀ ਵਿਆਖਿਆ ਸਰੂਪ ਰਚਨਾ ਭਾਈ ਗੁਰਦਾਸ ਜੀ ਤੇ ਭਾਈ ਨੰਦ ਲਾਲ ਜੀ ਦੀ ਬਾਣੀ ਦਾ ਹੀ ਹੋ ਸਕਦਾ ਹੈ। ਹੁਣ ਇਹ ਤੀਸਰਾ ਪੁਆਇੰਟ ਜਿਹੜਾ ਹੈ ਉਹ ਦਰਬਾਰ ਸਾਹਿਬ ਵੀ ਆਦੇਸ਼ ਦਾ ਪਾਲਣ ਨਹੀਂ ਹੁੰਦਾ। ਹਾਲਾਂਕਿ ਅਕਾਲ ਤਖਤ ਸਾਹਿਬ ਵੱਲੋਂ ਇਹ ਰਹਿਤ ਮਰਿਆਦਾ ਛਪੀ ਹੋਈ ਹੈ ਔਰ ਅਕਾਲ ਤਖਤ ਨੇ ਹੀ ਇਸ ਨੂੰ ਲਾਗੂ ਕਰਨਾ ਹੈ, ਪਰ ਅੱਜ ਵੀ ਅਕਾਲ ਤਖਤ ਸਾਹਿਬ ਦੇ ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਕੀਰਤਨ ਹੁੰਦਾ ਹੈ ਉਹ ਦਸਮ ਦੀ ਬਾਣੀ ਦਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ, ਜਦ ਕਿ ਰਹਿਤ ਮਰਿਆਦਾ ਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਕੀਰਤਨ ਕੇਵਲ ਗੁਰਬਾਣੀ ਜਾਂ ਇਸ ਦੀ ਵਿਆਖਿਆ ਸਰੂਪ ਰਚਨਾ ਭਾਈ ਗੁਰਦਾਸ ਜੀ ਤੇ ਭਾਈ ਨੰਦ ਲਾਲ ਜੀ ਦੀ ਬਾਣੀ ਦਾ ਹੋ ਸਕਦਾ ਹੈ। ਇੱਥੇ ਬਿਲਕੁਲ ਨਹੀਂ ਲਿਖਿਆ ਹੋਇਆ ਵੀ ਦਸਮ ਗ੍ਰੰਥ ਦੇ ਵਿੱਚੋਂ ਬਾਣੀ ਪੜ੍ਹੀ ਜਾ ਸਕਦੀ ਹੈ। ਦਰਬਾਰ ਸਾਹਿਬ ਦੇ ਸੁਚੱਜੇ ਪ੍ਰਬੰਧ ਚਲਾਉਣ ਵਾਲੇ ਪ੍ਰਧਾਨ ਸਾਹਿਬ ਨੂੰ, ਜਥੇਦਾਰਾਂ ਨੂੰ ਇਸ ਸਵਾਲ ਸਿੱਖ ਸੰਗਤ ਵੱਲੋਂ ਕਰਨੇ ਚਾਹੀਦੇ ਹਨ ਕਿ ਦਸਮ ਦੀ ਬਾਣੀ ਦਾ ਕੀਰਤਨ ਜਿਹੜਾ ਹੈ ਉਹ ਨਹੀਂ ਹੋ ਸਕਦਾ ਤੇ ਜਾਂ ਤੇ ਰਹਿਤ ਮਰਿਆਦਾ ਵਿੱਚ ਤਬਦੀਲ ਕੀਤਾ ਜਾਵੇ ਤੇ ਜਾਂ ਫਿਰ ਕੀਰਤਨ ਕਰਨ ਤੋਂ ਰੋਕਿਆ ਜਾਵੇ। ਚੌਥੀ ਗੱਲ ਜਿਹੜੀ ਲਿਖੀ ਹੈ, ਸ਼ਬਦਾਂ ਨੂੰ ਜੋਟੀਆਂ ਦੀ ਧਾਰਨਾ ਜਾਂ ਰਾਗ ਨਾਲ ਪੜ੍ਹਿਆ ਪੜ੍ਹਦਿਆਂ ਬਾਹਰ ਦੀਆਂ ਮਨ ਘੜਤ ਤੇ ਵਾਧੂ ਤੁਕਾਂ ਲਾ ਕੇ ਧਾਰਨਾ ਲਾਉਣੀ ਜਾਂ ਗਾਉਣਾ ਅਯੋਗ ਹੈ। ਸ਼ਬਦ ਦੀ ਤੁਕ ਹੀ ਧਾਰਨਾ ਬਣਾਈ ਜਾਵੇ। ਯਾਦ ਰੱਖਿਓ, ਇੱਥੇ ਜੋ ਭਾਈ ਰਣਜੀਤ ਸਿੰਘ ਨੇ ਕਥਾ ਕਰਦਿਆਂ ਕਿਹਾ ਸੀ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਵਿੱਚ ਵਾਹਿਗੁਰੂ ਵਾਹਿਗੁਰੂ ਸ਼ਬਦ ਕਹਿਣ ਲੱਗ ਪੈਂਦੇ ਨੇ, ਜੋ ਕਿ ਗੁਰਬਾਣੀ ਦੇ ਵਿੱਚ ਬਿਲਕੁਲ ਛੇੜਛਾੜ ਕਰਨ ਦੇ ਬਰਾਬਰ ਹੈ, ਕਿਉਂਕਿ ਗੁਰਬਾਣੀ ਜਿਸ ਤਰ੍ਹਾਂ ਲਿਖੀ ਹੋਈ ਹੈ ਸਤਿਗੁਰੂ ਜੀ ਨੇ ਜਿਸ ਨਿਯਮਾਵਲੀ ਦੇ ਤਹਿਤ ਉਸੇ ਤਰ੍ਹਾਂ ਹੀ ਪੜ੍ਹਨੀ ਚਾਹੀਦੀ ਹੈ। ਹੁਣ ਸਾਡੀ ਹਾਲਾਤ ਕੀ ਹੈ, ਕੋਈ ਵੀ ਕੀਰਤਨੀ ਸਿੰਘ ਲੈ ਲਓ, ਬਹੁਤਾਤ ਦੇ ਵਿੱਚ ਪੰਜਾਹ ਪਰਸੈਂਟ ਤੋਂ ਉੱਪਰ ਆਪਣੇ ਮਨ ਘੜਤ ਅਸਥਾਈ ਜਿਹੜੀ ਹੈ ਉਹ ਬਣਾ ਲੈਂਦੇ ਨੇ, ਜਦ ਕਿ ਗੁਰਬਾਣੀ ਦੇ ਵਿੱਚ ਬਕਾਇਦਾ ਰਹਾਉ ਵਾਲੀ ਤੁਕ ਹੈ ਤੇ ਰਹਾਉ ਵਾਲੀ ਤੁਕ ਨੂੰ ਸਥਾਈ ਬਣਾਉਣਾ ਹੁੰਦਾ ਹੈ, ਪਰੰਤੂ ਆਪਾਂ ਉਹ ਸਥਾਈ ਬਣਾਉਣ ਦੀ ਬਜਾਏ ਅੰਤਰੇ ਜਿਹੜੇ ਹੁੰਦੇ ਨੇ ਰਹਾਉ ਵਾਲਾ ਬੰਦ ਨੂੰ ਛੱਡ ਦਿੰਦੇ ਨੇ ਤੇ ਆਪਣੇ ਮਨ ਅਨੁਸਾਰ ਜਿਹੜੇ ਨੇ ਉਹਨਾਂ ਨੂੰ ਆਪਣੇ ਮਨ ਅਨੁਸਾਰ ਹੀ ਹੋਰ ਕਿਸੇ ਤੁਕ ਨੂੰ ਆਪਾਂ ਸਥਾਈ ਬਣਾ ਲੈਂਦੇ ਹਾਂ, ਜਿਸ ਦੇ ਨਾਲ ਉਸ ਸ਼ਬਦ ਦਾ ਪੂਰਾ ਸਮੁੱਚਾ ਭਾਵ ਉਲਟਾ ਦਿੰਦੇ ਹਾਂ। ਇਹ ਵੀ ਸਾਡੇ ਵਿੱਚ ਬਹੁਤ ਵੱਡੀ ਘਾਟ ਆਈ ਹੋਈ ਹੈ। ਦਰਬਾਰ ਸਾਹਿਬ ਦੇ ਅੰਦਰ ਵੀ ਜਦੋਂ ਕਥਾ ਹੁੰਦੀ ਹੈ ਤੇ ਕਥਾ ਦਾ ਨਿਯਮ ਵੀ ਇਹੀ ਹੈ ਵੀ ਸਭ ਤੋਂ ਪਹਿਲਾਂ ਰਹਾਉ ਵਾਲੇ ਪਦੇ ਨੂੰ ਵਿਸਥਾਰ ਕਰਨਾ, ਉਹਦੀ ਵਿਆਖਿਆ ਕਰਨੀ ਦਸ ਪੰਦਰਾਂ ਮਿੰਟ ਲਾ ਕੇ, ਫਿਰ ਉਸ ਤੋਂ ਬਾਅਦ ਬਾਕੀ ਸ਼ਬਦ ਦੇ ਸਮੁੱਚੇ ਭਾਵ ਨੂੰ ਜਿਹੜਾ ਹੈ ਉਹ ਦਰਸਾਉਣਾ ਹੁੰਦਾ ਹੈ। ਤੇ ਤੁਸੀਂ ਮੰਜੀ ਸਾਹਿਬ ਗੁਰਦੁਆਰੇ ਤੋਂ ਵੇਖ ਲਓ, ਕੁਝ ਕੁ ਕਥਾਵਾਚਕਾਂ ਨੂੰ ਛੱਡ ਕੇ ਬਾਕੀ ਜਿਤਨੇ ਵੀ ਡੇਰੇਦਾਰੇ ਸੰਪਰਦਾ ਦੇ ਕਥਾਵਾਚਕ ਉੱਥੇ ਨੇ ਤੇ ਉਹਨਾਂ ਨੂੰ ਹੀ ਟਾਈਮ ਬਹੁਤਾਤ ਵਿੱਚ ਦਿੱਤਾ ਜਾਂਦਾ ਹੈ ਤੇ ਉਹ ਸ਼ੁਰੂ ਤੋਂ ਹੀ ਆਰੰਭ ਕਰ ਦਿੰਦੇ ਨੇ ਕਥਾ ਕਰਨੀ, ਤੇ ਸਾਨੂੰ ਰਹਾਉ ਵਾਲੇ ਪਦੇ ਦਾ ਜੋ ਅਰਥ ਭਾਵ ਹੈ ਉਹ ਬਹੁਤਾ ਸਪਸ਼ਟ ਨਹੀਂ ਹੁੰਦਾ, ਜਿਸ ਦੇ ਕਾਰਨ ਸੰਗਤਾਂ ਜਿਹੜੀਆਂ ਨੇ ਉਹ ਗੁਰਬਾਣੀ ਦਾ ਲਾਭ ਪੂਰਨ ਤੌਰ ਤੇ ਨਹੀਂ ਲੈਂਦੀਆਂ। ਇਸ ਗੱਲ ਵੱਲ ਸਾਨੂੰ ਬਿਲਕੁਲ ਧਿਆਨ ਦੇਣਾ ਚਾਹੀਦਾ ਹੈ। ਦੂਸਰਾ ਮਸਲਾ ਸਭ ਤੋਂ ਵੱਡਾ ਇਹ ਹੈ ਕਿ ਅੱਜ ਤੋਂ ਤਕਰੀਬਨ ਤਕਰੀਬਨ ਵੀਹ ਸਾਲ ਪਹਿਲਾਂ ਇੱਕ ਦੌਰ ਸ਼ੁਰੂ ਹੋਇਆ ਸੀਗਾ ਵੀ ਕੀਰਤਨ ਦੇ ਨਾਲ ਕਥਾ ਵੀ ਤੇ ਉਹਦੀਆਂ ਕੈਸਟਾਂ ਜਿਹੜੀਆਂ ਸਨ ਉਹ ਮਾਰਕੀਟ ਵਿੱਚ ਆਉਂਦੀਆਂ ਸਨ, ਤੇ ਉਸ ਤੋਂ ਬਾਅਦ ਫਿਰ ਸ਼ੁਰੂ ਹੋਇਆ ਕਥਾ ਦਾ ਦੌਰ, ਉਹ ਖਤਮ ਹੋ ਗਿਆ ਕੀਰਤਨ ਦੇ ਨਾਲ ਕਰਨ ਦਾ, ਕਿਉਂਕਿ ਲੋਕਾਂ ਕੋਲ ਇੰਨਾ ਲੰਬਾ ਸਮਾਂ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਫਿਰ ਕੀਰਤਨ ਦੀ ਸ਼ੈਲੀ ਦੇ ਵਿੱਚ ਇਹ ਪ੍ਰਚਲਿਤ ਹੋ ਗਿਆ ਬਈ ਕੀਰਤਨ ਜਿਹੜਾ ਸੀ ਉਹ ਫਿਲਮੀ ਧੁਨਾਂ ਦੇ ਉੱਤੇ ਜਿਹੜਾ ਸੀਗਾ ਉਹ ਗਾਉਣਾ ਸ਼ੁਰੂ ਕਰ ਦਿੱਤਾ। bhai manpreet singh kanpuri ਜਿਹੜੇ ਇੱਕ ਵੀਡੀਓ ਦੇ ਵਿੱਚ ਬਹੁਤ ਰੌਲਾ ਪਾਉਂਦੇ ਨੇ ਆਪਣੇ ਸਪਸ਼ਟੀਕਰਨ ਨੂੰ ਦੇਣ ਵਾਸਤੇ, ਉਹ ਆਪ ਖੁਦ ਮਿਰਜੇ ਦੀ ਧੁਨ ਦੇ ਉੱਤੇ ਕੀਰਤਨ ਕਰਦੇ ਨੇ ਤੇ ਖਿਆਲ ਕਰਨਾ ਮਿਰਜੇ ਦੀ ਧੁਨ ਸਾਰਿਆਂ ਨੇ ਸੁਣੀ ਹੋਈ ਹੈ, ਤੇ ਜਦੋਂ ਉਹ ਮਿਰਜੇ ਦੀ ਧੁਨ ਵਾਲੀ ਕੀਰਤਨ ਆਰੰਭ ਹੁੰਦਾ ਹੈ ਤੇ ਲੋਕਾਂ ਦੇ ਤੇ ਫਿਰ ਮਨ ਵਿੱਚ ਚੜ੍ਹਦੇ ਮਿਰਜੇ ਖਾਨ ਨੂੰ ਉਹੀ ਆਉਣਾ ਹੈ, ਸ਼ਬਦ ਦਾ ਉਹਨਾਂ ਨੂੰ ਕੋਈ ਫਿਰ ਲਾਭ ਨਹੀਂ ਹੋਵੇਗਾ। ਸੋ ਭਾਵੇਂ ਕਿ ਕੀਰਤਨੀ ਸਿੰਘਾਂ ਵੱਲੋਂ ਇਹ ਜਵਾਬ ਦਿੱਤਾ ਜਾਂਦਾ ਹੈ ਵੀ ਤਾਂ ਕੀ ਹੋਇਆ, ਉਹ ਵੀ ਸੰਗੀਤ ਹੈ ਤੇ ਇਹ ਵੀ ਸੰਗੀਤ ਹੈ, ਤੇ ਸੰਗਤ ਵਿੱਚ ਬਹੁਤੇ ਲੋਕ ਉਸ ਧੁਨਾਂ ਨੂੰ ਨਹੀਂ ਜਾਣਦੇ ਹੁੰਦੇ ਤੇ ਲਾਭ ਲੈ ਸਕਦੇ ਨੇ। ਪਰ ਜੋ ਗੁਰੂ ਸਾਹਿਬਾਨ ਨੇ ਸਾਨੂੰ ਗੁਰਬਾਣੀ ਦੇ ਵਿੱਚ ਦਿੱਤਾ ਹੈ, ਜੇ ਗੁਰੂ ਸਾਹਿਬਾਨ ਨੇ ਸ਼ਬਦ ਨੂੰ ਰਾਗ ਦੇ ਵਿੱਚ ਨਹੀਂ ਗਵਾਉਣਾ ਸੀ ਤੇ ਸਤਿਗੁਰ ਮਹਾਰਾਜ ਨੇ ਮਹੱਲੇ ਤੋਂ ਪਹਿਲਾਂ ਰਾਗ ਨਹੀਂ ਸੀ ਦਰਜ ਕਰਨਾ, ਸਿੱਧੀ ਸਤਿਗੁਰ ਮਹਾਰਾਜ ਜੀ ਨੇ ਬਾਣੀ ਉਪਦੇਸ਼ਕ ਰੂਪ ਦੇ ਵਿੱਚ ਦੇ ਦੇਣੀ ਸੀਗੀ। ਆਪਾਂ ਸਤਿਗੁਰ ਦੇ ਉਪਦੇਸ਼ ਤੋਂ ਉਲਟ ਜਿਹੜਾ ਸੀ ਉਹ ਰਾਗ ਨੂੰ ਛੱਡ ਕੇ ਤੇ ਆਪਣੇ ਮਨ ਮਰਜ਼ੀ ਦੇ ਨਾਲ ਰਾਗ ਨੂੰ ਤਬਦੀਲ ਕਰ ਲਿਆ। ਫਿਰ ਵੱਡੀ ਗਿਰਾਵਟ ਆਈ ਵੀ ਸ਼ਬਦਾਂ ਦੇ ਨਾਲ ਆਪਾਂ ਛੇੜਛਾੜ ਕੀਤੀ, ਸਥਾਈ ਨੂੰ ਜਿਹੜਾ ਸੀ ਰਹਾਉ ਵਾਲੇ ਬੰਦ ਨੂੰ ਸਥਾਈ ਨਹੀਂ ਬਣਾਇਆ, ਆਪਣੇ ਮਨ ਮਰਜ਼ੀ ਦੇ ਨਾਲ ਸਥਾਈ ਬਣਾ ਲਈ। ਤੇ ਉਸ ਤੋਂ ਬਾਅਦ ਫਿਰ ਸ਼ਬਦਾਂ ਦੇ ਵਿੱਚ ਕੀਰਤਨ ਕਰਦਿਆਂ ਕਰਦਿਆਂ ਆਪਾਂ ਉਹ ਵਾਹਿਗੁਰੂ ਵਾਹਿਗੁਰੂ ਅਲਾਪਣਾ ਸ਼ੁਰੂ ਕਰ ਦਿੱਤਾ। ਸ਼ਬਦ ਦੇ ਸਰੂਪ ਨੂੰ ਹੀ ਆਪਾਂ ਤੋੜ ਦਿੱਤਾ। ਇੱਕ ਸ਼ਬਦ ਨੂੰ ਸਾਈਂ ਸਾਈਂ ਸ਼ਬਦ ਇੱਕ, ਉਹਨੂੰ ਆਪਾਂ ਫਿਲਮੀ ਧੁਨਾਂ ਦੇ ਉੱਤੇ ਪੂਰੀ ਤਰ੍ਹਾਂ ਫਿੱਟ ਕਰਨ ਦੇ ਵਾਸਤੇ ਇਹੋ ਜਿਹੇ ਆਪਾਂ ਰਾਗੀ ਸਿੰਘਾਂ ਨੇ ਜਿਹੜਾ ਸੀ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਹਾਲਤ ਵਿਗੜਦੀ ਵਿਗੜਦੀ ਇੱਥੋਂ ਤੱਕ ਪਹੁੰਚ ਗਈ ਕਿ ਭਾਈ ਰਣਜੀਤ ਸਿੰਘ ਨੂੰ ਜਿਹੜਾ ਸੀ ਉਹ ਕਹਿਣਾ ਪਿਆ ਤੇ ਉਸ ਦਾ ਵਿਰੋਧ ਜਿਹੜਾ ਸੀਗਾ ਉਹ ਹੁਣ ਰਾਗੀ ਸਿੰਘਾਂ ਵੱਲੋਂ ਹੋ ਰਿਹਾ ਹੈ। ਇਸ ਹਾਲਾਤ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਕੋਈ ਆਦੇਸ਼ ਦੇਣਾ ਹੈ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਕੁਝ ਇਸ ਸਬੰਧ ਦੇ ਵਿੱਚ ਰਹਿਤ ਮਰਿਆਦਾ ਦੇ ਵਿੱਚੋਂ ਦਿੱਤਾ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੀ ਰਹਿਤ ਮਰਿਆਦਾ ਵਿਦਵਾਨਾਂ ਨੇ ਦਸ ਪੰਦਰਾਂ ਸਾਲ ਲਗਾ ਕੇ ਬਣਾਈ, ਉਹਦੇ ਕੇਵਲ ਤੇ ਕੇਵਲ ਤੀਹ ਪੈਂਤੀ ਪੇਜ ਨੇ, ਉਸ ਨੂੰ ਇਨ ਬਿਨ ਹਰ ਗੁਰਦੁਆਰੇ ਦੇ ਵਿੱਚ ਲਾਗੂ ਕਰਨਾ ਅਕਾਲ ਤਖਤ ਦੀ ਜ਼ਿੰਮੇਵਾਰੀ ਹੈ। ਉਹਨੂੰ ਪ੍ਰਚਾਰਨਾ ਤੇ ਪ੍ਰਸਾਰਨਾ। ਜਿਸ ਦਿਨ ਆਪਾਂ ਉਸ ਨੂੰ ਪ੍ਰਚਾਰਨਾ ਸ਼ੁਰੂ ਕਰ ਦਿੱਤਾ, ਲਾਗੂ ਕਰ ਦਿੱਤਾ, ਫਿਰ ਇਹ ਸਾਰੀਆਂ ਸਮੱਸਿਆ ਜਿਹੜੀਆਂ ਇੱਕ ਇੱਕ ਕਰਕੇ ਸਾਡੇ ਸਨਮੁਖ ਆ ਰਹੀਆਂ ਨੇ, ਉਹ ਸਮੱਸਿਆ ਬਿਲਕੁਲ ਬੰਦ ਹੋ ਜਾਵਣਗੀਆਂ। ਹਰੇਕ ਰਾਗੀ ਨੂੰ, ਹਰੇਕ ਪ੍ਰਚਾਰਕ ਕਥਾਵਾਚਕ ਨੂੰ, ਹਰੇਕ ਗ੍ਰੰਥੀ ਸਿੰਘ ਨੂੰ, ਹਰੇਕ ਪ੍ਰਬੰਧਕ ਨੂੰ ਉਹ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਜਿਹੜੀ ਸਿੱਖ ਰਹਿਤ ਮਰਿਆਦਾ ਹੈ ਉਹਨੂੰ ਇਨ ਬਿਨ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ, ਆਪਣੇ ਕੰਮਕਾਜ ਦੇ ਵਿੱਚ ਲਾਗੂ ਕਰਨਾ, ਜਿੱਦਣ ਅਸੀਂ ਅਪਣਾ ਲਿਆ ਉਦਣ ਫਿਰ ਇਹ ਜਿੰਨੀਆਂ ਵੀ ਸਮੱਸਿਆ ਉੱਠ ਰਹੀਆਂ ਨੇ, ਕਦੀ ਨਿਸ਼ਾਨ ਸਾਹਿਬ ਦੇ ਪਛਾਕੇ ਦਾ ਰੰਗ, ਕਦੀ ਹੋਰ ਕਿਸੇ ਤਰ੍ਹਾਂ ਦਾ ਇਵੇਂ ਦੇ ਵਿਵਾਦ ਉੱਠਦੇ ਨੇ, ਇਹ ਸਾਰੇ ਬੰਦ ਹੋ ਜਾਵਣਗੇ। ਸੋ ਆਪਾਂ ਰਹਿਤ ਮਰਿਆਦਾ ਅਨੁਸਾਰ ਆਪਣਾ ਜੀਵਨ ਜੀਈਏ, ਫਿਰ ਸਾਨੂੰ ਇਹ ਵਿਵਾਦਾਂ ਦੇ ਵਿੱਚੋਂ ਛੁਟਕਾਰਾ ਮਿਲ ਸਕਦਾ ਹੈ। ਆਪ ਜੀ ਦਾ ਕੀ ਕਥਨ ਹੈ? ਆਪ ਜੀ ਨੇ ਆਪਣੇ ਕਮੈਂਟ ਵੀਡੀਓ ਦੇ ਸੈਕਸ਼ਨ ਵਿੱਚ ਸੁਹਿਰਦ ਤਰੀਕੇ ਦੇ ਨਾਲ ਜ਼ਰੂਰ ਦੇਣੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।